ਸਮਾਣਾ ਟਾਵਰ ਮੋਰਚਾ ਸਰਬ ਧਰਮ ਬੇਅਦਬੀ ਰੋਕੂ ਕਾਨੂੰਨ ਮੋਰਚੇ ਵੱਲੋਂ ਅੱਜ ਅਸੀਂ ਹਰਿਆਣੇ ਦੇ ਆਪਣੇ ਭਰਾਵਾਂ ਕੋਲ ਆਏ ਹਾਂ, ਜੋ ਬੇਅਦਬੀਆਂ ਦੇ ਵਾਸਤੇ ਕਾਨੂੰਨ ਜਿਹੜਾ ਪੰਜਾਬ ਸਰਕਾਰ ਲਟਕਾ ਰਹੀ ਹੈ, ਉਹਨੂੰ ਇਕੱਤੀ ਤਰੀਕ ਦੀ ਉਸ ਮਹਾਰੈਲੀ ਦੇ ਰਾਹੀਂ ਉਹਨੂੰ ਲਾਗੂ ਕਰਵਾਇਆ ਜਾਏ ਪੰਜਾਬ ਦੇ ਵਿੱਚ।
ਕਾਫੀ ਟਾਈਮ ਹੋ ਗਿਆ, ਡੇਢ ਸਾਲ ਕੇ ਕਰੀਬ ਹੋਣ ਜਾ ਰਿਹਾ ਆ ਉਸ ਨੌਜਵਾਨ ਨੂੰ ਉੱਪਰ ਚੜ੍ਹੇ ਨੂੰ। उसकी ਮੰਗ क्या ਆ? ਸਿਰਫ ਕਾਨੂੰਨ ਬਣਾਉਣਾ ਆ ਵੀ ਹਮਾਰੇ ਗੁਰੂ ਗ੍ਰੰਥ ਸਾਹਿਬ ਕੀ ਜੋ ਬੇ- ਬੇਅਦਬੀ ਹੋਵਾ, ਉਸ ਪਰ ਕਾਨੂੰਨ ਬਣਾ। ਪਤਾ ਨਹੀਂ क्या ਮਨਸਾ ਆ ਸਰਕਾਰ ਕੀ ਵੀ ਜੋ ਉਸ ਕਾਨੂੰਨ ਨੂੰ ਬਣਾਣੇ ਤੇ ਇਤਨੀ ਡਰ ਰਹੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਣਾ ਟਾਵਰ ਮੋਰਚਾ ਸਰਬ ਧਰਮ ਬੇਅਦਬੀ ਰੋਕੂ ਕਾਨੂੰਨ ਮੋਰਚੇ ਵੱਲੋਂ ਅੱਜ ਅਸੀਂ ਹਰਿਆਣੇ ਦੇ ਆਪਣੇ ਭਰਾਵਾਂ ਕੋਲ ਆਏ ਹਾਂ। ਭਾਰਤੀ ਕਿਸਾਨ ਯੂਨੀਅਨ ਸ਼ਹੀਦ ਭਗਤ ਸਿੰਘ ਅੰਬਾਲਾ ਦੀ ਇਹ ਸਾਰੀ ਟੀਮ ਇਸ ਵਕਤ ਸਾਡੇ ਨਾਲ ਮੌਜੂਦ ਹੈ ਤੇ ਇਹਨਾਂ ਨੂੰ ਇੱਕ ਸੱਦਾ ਪੱਤਰ ਜਿਹੜਾ ਉਹ ਦੇਣ ਆਏ ਆ, ਤਾਂ ਕਿ ਜੋ ਬੇਅਦਬੀਆਂ ਦੇ ਵਾਸਤੇ ਕਾਨੂੰਨ ਜਿਹੜਾ ਪੰਜਾਬ ਸਰਕਾਰ ਲਟਕਾ ਰਹੀ ਹੈ, ਉਹਨੂੰ ਇਕੱਤੀ ਤਰੀਕ ਦੀ ਉਸ ਮਹਾਰੈਲੀ ਦੇ ਰਾਹੀਂ ਉਹਨੂੰ ਲਾਗੂ ਕਰਵਾਇਆ ਜਾਏ ਪੰਜਾਬ ਦੇ ਵਿੱਚ। ਸੋ ਇਹਨਾਂ ਵੀਰਾਂ ਦਾ ਸਾਨੂੰ ਭਰਵਾਂ ਸਹਿਯੋਗ ਮਿਲਿਆ। ਸੋ ਇਹਨਾਂ ਦੇ ਵਿਚਾਰ ਆਪ ਜੀ ਦੇ ਨਾਲ ਸਾਂਝੇ ਕਰਦੇ ਹਾਂ। ਪਹਿਲਾਂ ਸਾਡੇ ਵੀਰ ਜੈ ਸਿੰਘ ਜੀ, ਉਹ ਆਪਣੇ ਵਿਚਾਰ ਸਾਂਝੇ ਕਰਨਗੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਸਮਾਣਾ ਟਾਵਰ ਤੇ ਆਪਾਂ ਨੇ ਅ, ਮੇਰਾ ਖਿਆਲ ਕਾ ਕਹਿ ਰਹੇ ਵੀ ਕਾਫੀ ਟਾਈਮ ਹੋ ਗਿਆ, ਡੇਢ ਸਾਲ ਕੇ ਕਰੀਬ ਹੋਣ ਜਾ ਰਿਹਾ ਆ ਉਸ ਨੌਜਵਾਨ ਨੂੰ ਉੱਪਰ ਚੜ੍ਹੇ ਨੂੰ। ਔਰ ਸਰਕਾਰ ਨੇ उसकी ਮੰਗ क्या ਆ? ਸਿਰਫ ਕਾਨੂੰਨ ਬਣਾਉਣਾ ਆ ਵੀ ਹਮਾਰੇ ਗੁਰੂ ਗ੍ਰੰਥ ਸਾਹਿਬ ਕੀ ਜੋ ਬੇ- ਬੇਅਦਬੀ ਹੋਵਾ, ਉਸ ਪਰ ਕਾਨੂੰਨ ਬਣਾ। ਐਡੀ ਕੋਈ ਬੜੀ ਮੰਗ ਨਹੀਂ ਹੈ, ਪਰ ਸਰਕਾਰ ਨੂੰ ਪਤਾ ਨਹੀਂ क्या ਮਨਸਾ ਆ ਸਰਕਾਰ ਕੀ ਵੀ ਜੋ ਉਸ ਕਾਨੂੰਨ ਨੂੰ ਬਣਾਣੇ ਤੇ ਇਤਨੀ ਡਰ ਰਹੀ ਆ। ਹੋਣਾ ਚਾਹੀਏ ਉਹ ਕੰਮ ਜ਼ਰੂਰ, ਕਾਨੂੰਨ ਬਣਨਾ ਚਾਹੀਏ। क्यों हमारे गुरु ग्रंथ साहब की बेअदबियाँ हो रही हैं? और हम सारी यूनियन की तरफ से और सारी संगत की तरफ से ज़्यादा से ज़्यादा संख्या में ਆਪਾਂ ਇਕੱਤੀ ਤਰੀਕ ਨੂੰ ਆਪਾਂ ਨੇ ਅ, ਸਮਾਣਾ ਪਹੁੰਚਣਾ ਆ और कानून बनाने के हक के अंदर एक बड़ी, बहुत बड़ी आवाज़ उठानी है, जिससे जल्दी से जल्दी ये कानून बेअदबी के खिलाफ, जो बेअदबियाँ हुआ हैं उनके खिलाफ कानून बनना चाहिए और उन्होंने सज़ा भी मिलनी चाहिए अगर कोई अ, बेअदबी करा। यही ਬੇਨਤੀ ਹੈ ਸਭ ਨੂੰ ਹਮਾਰੀ ਵੀ ਜ਼ਿਆਦਾ ਤੋਂ ਜ਼ਿਆਦਾ ਆਪਾਂ ਨੇ ਇਕੱਤੀ ਤਰੀਕ ਨੂੰ ਸਮਾਣਾ ਪਹੁੰਚਣਾ ਆ ਔਰ ਇਸ ਮਹਾਰੈਲੀ ਨੂੰ ਕਾਮਯਾਬ ਕਰਨਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸਾਡੇ ਵੀਰ ਮਨਜੀਤ ਸਿੰਘ ਮਛੌਂਡਾ, ਜਿਹੜੇ ਕਿ ਸਮਾਣੇ ਟਾਵਰ ਤੇ ਉੱਥੇ ਮੋਰਚੇ ਤੇ ਵੀ ਕਈ ਵਾਰੀ ਆ ਚੁੱਕੇ ਨੇ, ਉਹਨਾਂ ਦੇ ਵਿਚਾਰ ਆਪ ਜੀ ਦੇ ਨਾਲ ਸਾਂਝੇ ਕਰਦੇ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਜੋ ਸਮਾਣੇ ਦੇ ਵਿੱਚ ਸਮਾਣਾ ਟਾਵਰ ਮੋਰਚਾ ਸਰਬ ਧਰਮ ਗ੍ਰੰਥ ਬੇਅਦਬੀ ਰੋਕੂ ਕਾਨੂੰਨ ਬਣਾਉਣ ਦੇ ਲਈ ਲਗਭਗ ਪਿਛਲੇ ਚਾਰ ਸੌ ਦਿਨਾਂ ਤੋਂ ਉੱਤੇ ਹੋ ਗਏ ਲੱਗੇ ਨੂੰ, ਉਸ ਦੀ ਚੜ੍ਹਦੀ ਕਲਾ ਦੇ ਲਈ ਤੇ ਉਸ ਨੂੰ ਤਾਕਤ ਦੇਣ ਦੇ ਲਈ ਇਕੱਤੀ ਜਨਵਰੀ ਨੂੰ ਮਹਾਰੈਲੀ ਮੈਨੇਜਮੈਂਟ ਕਮੇਟੀ ਵੱਲੋਂ ਰੱਖੀ ਗਈ ਹੈ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਪਹੁੰਚੋ। ਸਾਡਾ ਵੀਰ ਗੁਰਜੀਤ ਸਿੰਘ ਜੀ ਇੰਨੀ ਠੰਡ ਦੇ ਵਿੱਚ ਅੱਜ ਦੇਖੋ ਗੜੇ ਵੀ ਪਏ ਹਨ ਹਰਿਆਣੇ ਪੰਜਾਬ ਦੇ ਵਿੱਚ, ਸਾਨੂੰ ਆਪਣੇ ਘਰਾਂ ਦੇ ਵਿੱਚ ਬੈਠਿਆਂ ਨੂੰ ਕੰਬਣੀ ਚੜ੍ਹਦੀ ਹੈ। ਉਹ ਨੌਜਵਾਨ ਕਿਸੇ ਮਾਂ ਦਾ ਲਾਡਲਾ, ਕਿਸੇ ਭੈਣ ਦਾ ਭਰਾ, ਬੱਚਿਆਂ ਦਾ ਪਿਓ ਬੈਠਾ ਕਾਹਦੇ ਲਈ ਹੈ? ਪਹਿਲਾਂ ਸੋਚਣ ਦਾ ਵਿਸ਼ਾ ਇਹ ਹੈ। ਸੋ ਮੈਂ ਆਪ ਨੂੰ ਵਿਨਮਰ ਔਰ ਇੱਕ ਸ਼ਰਧਾ ਪੂਰਵਕ ਤਰੀਕੇ ਤੇ, ਕਿਉਂਕਿ ਗੁਰੂ ਘਰ ਦਾ ਇਹ ਸਿਧਾਂਤ ਵੀ ਹੈ, ਇਹ ਸਾਡੀ ਲੜਾਈ ਆਪਣੀ ਲੜਾਈ ਨਹੀਂ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਗੁਰੂ ਨਾਨਕ ਪਾਤਸ਼ਾਹ ਦੀ ਕੌਮ ਅਸੀਂ ਸਰਬੱਤ ਦਾ ਭਲਾ ਮੰਗਣ ਵਾਲੇ ਉਸ ਪੈਰੋਕਾਰ ਦੇ ਵੰਸ਼ਜ ਹਾਂ। ਸੋ ਅੱਜ ਵੀ ਅਸੀਂ ਸਰਬੱਤ ਦੇ ਭਲੇ ਦੀ ਗੱਲ ਕਰਦੇ ਹਾਂ। ਇਕੱਲੇ ਗੁਰੂ ਗ੍ਰੰਥ ਸਾਹਿਬ ਦੀ, ਜੇ ਜਿੱਥੇ ਅਸੀਂ ਆਪਣੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਰੋਕਣ ਦੀ ਗੱਲ ਕਰਦੇ ਹਾਂ, ਉੱਥੇ ਭਗਵਤ ਗੀਤਾ ਜੀ ਹੋਵੇ, ਰਮਾਇਣ ਜੀ ਹੋਵੇ, ਮਹਾ ਭਾਗਵਤ ਜੀ ਹੋਵੇ ਅਤੇ ਬਾਈਬਲ ਹੋਵੇ, ਕੁਰਾਨ ਜੀ ਪਵਿੱਤਰ ਹੋਵੇ, ਸੋ ਹਰ ਧਰਮ ਦੇ ਪਵਿੱਤਰ ਗ੍ਰੰਥ ਦੀ ਜਿਹੜੀਆਂ ਬੇਅਦਬੀਆਂ ਹੋ ਰਹੀਆਂ ਹਨ ਉਹਨੂੰ ਰੋਕਣ ਦੀ ਗੱਲ ਇਹ ਮੋਰਚਾ ਕਰਦਾ ਹੈ। ਸੋ ਜਿੱਥੇ ਅਸੀਂ ਸੰਗਤਾਂ ਨੂੰ ਇਕੱਤੀ ਤਰੀਕ ਨੂੰ ਉੱਥੇ ਪਹੁੰਚਣ ਦੀ ਅਪੀਲ ਕਰਦੇ ਹਾਂ ਕਿ ਜਦੋਂ ਵੀ ਉੱਥੇ ਦੀ ਮੈਨੇਜਮੈਂਟ ਕਮੇਟੀ ਕੋਈ ਸਾਨੂੰ ਕਾਲ ਦਿੰਦੀ ਹੈ, ਸਾਨੂੰ ਆਪਣਾ ਇਖਲਾਕੀ ਫਰਜ਼ ਸਮਝ ਕੇ ਉੱਥੇ ਪਹੁੰਚਣਾ ਚਾਹੀਦਾ ਹੈ। ਅਤੇ ਇੱਕ ਸਵਾਲ ਸਰਕਾਰ ਤੋਂ ਹੈ, ਅਸੀਂ ਪੁੱਛਣਾ ਚਾਹੁੰਦੇ ਹਾਂ ਇਸ ਵੀਡੀਓ ਦੇ ਰਾਹੀਂ, ਜਾਂ ਸਰਕਾਰ ਇਹ ਜਾਰੀ ਕਰੇ ਵੀ ਸਾਨੂੰ ਇਹ ਕਾਨੂੰਨ ਬਣਾਉਣ ਦੇ ਵਿੱਚ ਦਿੱਕਤ ਕੀ ਹੈ, ਜਾਂ ਤਾਂ ਕਾਨੂੰਨ ਬਣਾਵੇ ਜਾਂ ਸਰਕਾਰ ਆਪਣਾ ਮਤਾ ਦੱਸੇ ਵੀ ਅਸੀਂ ਕਿਉਂ ਨਹੀਂ ਬਣਾਉਂਦੇ, ਕੀ ਪ੍ਰੋਬਲਮ ਹੈ ਔਰ ਕਿਹੜੇ ਲੋਕਾਂ ਨੂੰ ਇਸ ਤੋਂ ਪ੍ਰੋਬਲਮ ਹੋ ਸਕਦੀ ਹੈ ਉਹ ਦੱਸੇ। ਜਿਹੜੀਆਂ ਇਹਦੇ ਵਿੱਚ ਦਿੱਕਤਾਂ ਹਨ ਅਸੀਂ ਸਰਕਾਰ ਨੂੰ ਵੀ ਪੁੱਛਣਾ ਚਾਹੁੰਦੇ ਹਾਂ ਵੀ ਭਾਈ ਜਿਹੜੀ ਤੈਨੂੰ ਦਿੱਕਤ ਹੈ ਸਾਨੂੰ ਦੱਸੇ, ਲੋਕਾਂ ਸਾਹਮਣੇ ਪਬਲਿਕ ਦੇ ਸਾਹਮਣੇ ਗੱਲ ਤਾਂ ਕਲੀਅਰ ਹੋਵੇ ਨਾ ਵੀ ਅਸੀਂ ਕਾਨੂੰਨ ਕਿਉਂ ਨਹੀਂ ਬਣਾ ਰਹੇ। ਜਾਂ ਸਰਕਾਰ ਕਹੇ ਵੀ ਹਾਂ ਅਸੀਂ ਇਹਨਾਂ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਕਰਕੇ ਰਾਜਨੀਤੀ ਦੀਆਂ ਰੋਟੀਆਂ ਸੇਕਣਾ ਚਾਹੁੰਦੇ ਹਾਂ ਇਹਨਾਂ ਤੋਂ, ਜਾਂ ਸਰਕਾਰ ਇਹ ਗੱਲ ਆਪਣਾ ਪੱਖ ਕਲੀਅਰ ਕਰੇ। ਜੇ ਸਰਕਾਰ ਇੰਨੀ ਪਾਕ ਸਾਫ਼ ਹੈ, ਆਮ ਲੋਕਾਂ ਦੀ ਸਰਕਾਰ ਹੈ, ਬਦਲਾਅ ਦੀ ਰਾਜਨੀਤੀ ਦੀ ਸਰਕਾਰ ਹੈ, ਫਿਰ ਉਹਨਾਂ ਨੂੰ ਇਹ ਸਰਬ ਧਰਮ ਗ੍ਰੰਥ ਦੀ ਬੇਅਦਬੀ ਰੋਕੂ ਕਾਨੂੰਨ ਬਣਾ ਕੇ ਇਹ ਸਾਰੇ ਧਰਮਾਂ ਦਾ ਸਨਮਾਨ ਕਰਨਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।